guru ਦੇ ਸਿੱਖਾਂ ਨੇ ਕਿਵੇਂ ਹੱਸ-ਹੱਸ ਕੇ ਜਾਨਾਂ ਕੁਰਬਾਨ ਕੀਤੀਆਂ ਆਪਣੇ guru ਪ੍ਰਤੀ ਪਿਆਰ ਲਈ। ਸਿੱਖ ਧਰਮ ਵਿੱਚ ਅਨੇਕਾਂ ਹੀ ਸ਼ਹੀਦ ਹੋਏ ਹਨ ਅਤੇ ਅਨੇਕਾਂ ਹੀ ਇਹੋ ਜਿਹੀਆਂ ਘਟਨਾਵਾਂ ਹੋਈਆਂ ਹਨ ਜਿਨ੍ਹਾਂ ਨੇ ਸਿੱਖੀ ਨੂੰ ਨਵੇਂ ਮੋੜ ਦਿੱਤੇ। ਪਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈਣਾ ਅਤੇ ਸਰਸਾ ਨਦੀ ਦੇ ਕਿਨਾਰੇ ਜੋ ਪਰਿਵਾਰ ਦਾ ਵਿਛੋੜਾ ਹੋਇਆ, ਇਹ ਇੱਕ ਬਹੁਤ ਵੱਡੀ ਘਟਨਾ ਸੀ ਜਿਹਨੇ ਸਿੱਖੀ ਨੂੰ ਇੱਕ ਨਵਾਂ ਹੀ ਮੋੜ ਦਿੱਤਾ। ਉਹਨਾਂ ਸਮਿਆਂ ਵਿੱਚ ਇਹ ਬਹੁਤ ਹੀ ਆਮ ਯੁੱਧ ਨੀਤੀ ਸੀ, ਜਦੋਂ ਕਿਸੇ ਸ਼ਹਿਰ ਨੂੰ ਜਾਂ ਕਿਸੇ ਕਿਲ੍ਹੇ ਨੂੰ ਘੇਰਾ ਪਾਉਣਾ ਹੁੰਦਾ ਸੀ ਤਾਂ ਫੌਜਾਂ ਉਸ ਨੂੰ ਘੇਰ ਕੇ ਉਸ ਦੇ ਆਲੇ ਦੁਆਲੇ ਬੈਠ ਜਾਂਦੀਆਂ ਸੀ ਅਤੇ ਕਈ ਵਾਰ ਭੁੱਖ ਤੋਂ ਪਰੇਸ਼ਾਨ ਹੋ ਕੇ ਜੋ ਫੌਜਾਂ ਜੋ ਸ਼ਹਿਰ ਜਾਂ ਕਿਲ੍ਹੇ ਦੀ ਰੱਖਿਆ ਕਰਦੀਆਂ ਹੁੰਦੀਆਂ ਸੀ ਤਾਂ ਉਹ ਆਪਣੇ ਆਪ ਹੀ ਹਥਿਆਰ ਸਿੱਟ ਜਾਂਦੀਆਂ ਸੀ। ਪਰ ਇਹ ਸਿੰਘ ਪਿਛਲੇ 6-7 ਮਹੀਨਿਆਂ ਤੋਂ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਅਤੇ ਜੇ ਮੈਂ ਸਾਰੀ ਦੁਨੀਆ ਦੇ ਖਜ਼ਾਨੇ ਨੂੰ ਇਕੱਠਾ ਕਰ ਲਾਂ, ਸਾਰੀ ਦੁਨੀਆ ਦੀ ਧਨ ਦੌਲਤ ਨੂੰ ਵੀ ਇਕੱਠਾ ਕਰ ਲਾਂ, ਤਾਂ ਵੀ ਮੈਂ ਇਹਨਾਂ ਦੇ ਪਿਆਰ ਦਾ ਮੁੱਲ ਨਹੀਂ ਚੁਕਾ ਸਕਦਾ ਤੇ ਮੈਂ ਇਹਨਾਂ ਵਿੱਚ ਇਹ ਖਜ਼ਾਨਾ ਵੰਡ ਕੇ ਇਹਨਾਂ ਦੀ ਨਿਸ਼ਠਾ ਦਾ, ਇਹਨਾਂ ਦੇ ਪਿਆਰ ਦਾ ਨਿਰਾਦਰ ਨਹੀਂ ਕਰ ਸਕਦਾ।